ਉਹ ਕਿੰਨੀਆਂ ਬਣਾ ਤੀਆਂ ਈ?
ਚਾਰ ਉਧਰ ਚਲੇ ਗਈਆਂ ਵਾ।
ਹਾਂ।
ਤੇ ਦੋ ਤੇਰੇ ਚਲੇ ਗਈਆਂ।
ਸਵੇਰ ਦੀਆਂ ਕਿੰਨੀਆਂ ਬਣਾ ਤੀਆਂ ਈ?
10।
10 ਹੀ? ਕੀ ਚੱਕਰ ਆ? ਖੜ ਖਲਾਰ ਪੈਂਦੀ ਆ?
12 ਵਜੇ ਤੇ ਆਪਾਂ ਚਲਾਈ ਆ।
ਹਾਂ। ਉਦਾਂ ਕਿੰਨੀਆਂ ਬਣਾ ਦਿੰਦਾ? ਉਦਾਂ ਕਿੰਨੀਆਂ ਬਣਾ ਦਿੰਦਾ?
ਉਹ ਤਾਂ ਚੱਜ ਨਾਲ ਚੱਲੀ ਨਹੀਂ ਉਦੋਂ ਦੀ ਤੇ।
ਅੱਛਾ, ਕੱਢੀ ਉਹਦਾ 4x4 ਧੂੜ ਕੇ। ਹੈਂ? ਕਿੰਨੇ ਚ? ਤੀਜੇ ਗੇਅਰ ਚ? ਹਾਂ। ਪਹਿਲਾਂ ਆਹ ਲੱਗਾ ਹੁੰਦਾ ਸੀ ਨਾ। ਠੀਕ ਆ, ਠੀਕ ਆ। ਚੱਲ ਚਲਾ ਫਿਰ। ਲਾ ਲਾ, ਕਿੱਧਰ ਨੂੰ? ਲਓ, ਚਲਾਉਣ ਲੱਗਾ ਮੁੰਡਾ। ਵੇਹਣੇ ਫਿਰ ਜੌਨ ਡੀਅਰ ਦਾ ਕਮਾਲ। ਚੱਲ ਪਿਆ ਜੋ। ਘਟਾ ਹੀ ਘਟਾ, ਘਟਾ ਹੀ ਘਟਾ ਕਰਤਾ। 15 ਮਿੰਟ ਲੱਗਦਾ, 15 ਮਿੰਟ ਟਰਾਲੀ ਨੂੰ, 15 ਮਿੰਟ। ਤੋਰਾ ਹੀ ਬੜਾ ਤੇ। ਤੋਰਾ ਬਹੁਤ ਜ਼ਿਆਦਾ ਜੌਨ ਡੀਅਰ ਦਾ, ਤੋਰਾ ਬਹੁਤ ਜ਼ਿਆਦਾ 5405 ਦਾ। ਏ! ਬਹੁਤ ਤੋਰਾ, ਬਹੁਤ ਤੋਰਾ ਵਾ। ਜੌਨ ਡੀਅਰ ਬਾਬਾ ਕਾਮਯਾਬ ਆ ਪੂਰਾ, ਫੁੱਲ ਕਾਮਯਾਬ ਆ। ਧੂੜ ਕੱਢ ਕੇ ਰੱਖਦਾ ਪੂਰੀ ਜੌਨ ਡੀਅਰ। ਸਿਰਾ ਕਰਾ ਕੇ ਰੱਖਦਾ, ਇਹ ਵੀ ਸਿਰਾ ਹੀ ਕਰਾਉਂਦਾ ਉਦਾਂ ਦੀ। 53 ਦਾ ਵੀ ਬੜਾ ਕਾਮਯਾਬ ਰਿਹਾ ਪਹਿਲਾਂ, ਹੁਣ ਵੀ ਕਾਮਯਾਬ, ਪਰ ਜ਼ਮਾਨਾ ਚ ਬਦਲ ਗਿਆ ਹੁਣ। ਜ਼ਮਾਨਾ 4x4 ਦਾ ਆ ਗਿਆ। ਜ਼ਮਾਨਾ ਫਾਸਟ ਹੋ ਗਿਆ, ਜ਼ਮਾਨਾ ਚੇਂਜ ਹੋ ਗਿਆ। ਡਬਲ ਟਾਇਰ ਟਰਾਲੇ ਦਾ ਇਹ ਨਜ਼ਾਰਾ ਵਾ, ਵੱਟ ਵੁੱਟ ਤੋਂ ਐ ਕਿਤੇ ਨਹੀਂ ਡਰ ਹੈਗਾ ਵੀ ਪਲਟਣ ਪੁਲਟਣ ਦਾ ਨਹੀਂ ਡਰ ਹੈਗਾ। ਮੈਂ ਕੀਤੀ ਵੀ ਨਾ ਘੱਟੋ ਘੱਟ ਪਤਾ ਲੱਗਦਾ ਮਸ਼ੀਨ ਚੱਲਦੀ ਦਾ, ਇੰਨਾ ਘੱਟਾ ਵਾ। ਆ ਡਬਲ ਟਾਇਰ ਆਇਆ ਪਤਾ ਲੈ, ਵਾਹ ਹੀ ਨਹੀਂ ਟੋਏ ਟਿੱਬੇ ਤੋਂ। ਉੱਧਰ ਵੇਖਾਂ ਕਿਵੇਂ ਕੀਤੀ ਕਹਿੰਦੇ ਘੱਟੋ ਘੱਟ।
ਬਹੁਤ ਸ਼ਾਨਦਾਰ ਟਰੈਕਟਰ ਬਾਬਾ ਜੌਨ ਡੀਅਰ। ਨਾ ਮਰਜੀ ਵੱਟ ਤੋਂ ਭਜਾ ਕੇ ਕੱਢ ਦੇ। ਪਤਾ ਲੱਗਦਾ ਨਾ ਕਰਮ ਵਾਲੇ ਨੂੰ। ਆਹ ਵੱਟਾਂ ਵੁੱਟਾਂ ਵੀ ਪਤਾ ਲੱਗਦਾ ਨੂੰ ਡਬਲ ਟਾਇਰੇ ਨੂੰ। ਜੋ ਮਰਜੀ ਵੱਟਾਂ ਵਟਾਂ ਟਪਾਈ ਆ। ਪੂਰਾ ਸਿਰਾ ਗੱਲਬਾਤ ਆ। ਪੂਰੀ ਸਿਰਾ ਗੱਲਬਾਤ, ਪੂਰੀ ਸਿਰਾ। ਚੜ੍ਹ ਕੇ ਵੀ ਰੋਡ ਤੇ।